ਤੇ ਹੁਣ ਅਸੀਂ ਗਰਮੀ ਦੇ ਵਿੱਚ ਲੱਸੀ ਦੀ ਸੇਵਾ ਸ਼ੁਰੂ ਕੀਤੀ ਹੈ ਔਰ ਸਭ ਤੋਂ ਵਧੀਆ ਗੱਲ ਹੈ, ਇਹਦੇ ਵਿੱਚ ਸਾਰੇ ਸਾਡੇ ਜਿਹੜੇ ਵਲੰਟੀਅਰਸ ਆ ਉਹ ਸ਼ਾਮਿਲ ਹੁੰਦੇ ਆ। ਆਪਾਂ ਇਸ ਚੀਜ਼ ਨੂੰ ਹਾਲੀ ਪੂਰਾ ਕੰਟੀਨਿਊਸ ਚਲਾਉਣ ਦੇਵਾਂਗੇ, ਘੱਟੋ ਘੱਟ ਅਗਸਤ ਤੱਕ ਸਾਡੀ ਜਿਹੜੀ ਇਹ ਸੇਵਾ ਰੋਜ਼ ਚੱਲਦੀ ਰਹੇਗੀ। ਰੋਜ਼ ਦੇ ਜਿਹੜੇ ਸਾਡੇ ਆ ਹਜ਼ਾਰ ਤੋਂ ਬਾਰਾਂ ਸੌ ਪੈਕਟ ਜਿਹੜਾ ਹੈਗਾ ਉਹ ਰੋਜ਼ ਹੈ। ਜੇ ਕੋਈ ਸੇਵਾ ਵੱਧ ਜਾਵੇ ਤੇ ਫਿਰ ਆਪਾਂ ਉਸ ਅਕੋਰਡਿੰਗ ਉਸ ਨੂੰ ਵਧਾ ਜਾਂ ਘਟਾ ਲਈਦਾ। ਦੇਖੋ, ਅਸੀਂ ਤੇ ਬਣੇ ਹੀ ਸੇਵਾ ਵਾਸਤੇ ਆ ਔਰ ਹਰ ਤਰ੍ਹਾਂ ਦੀ ਸੇਵਾ ਅਸੀਂ ਆਲਰੇਡੀ ਕਰਦੇ ਪਏ ਆ।
ਔਰ ਗਰਮੀ ਤੇ ਸਾਰਿਆਂ ਨੂੰ ਲੱਗਦੀ ਹੈ। ਅਸੀਂ ਘਰੋਂ ਗੱਡੀ ਤੋਂ ਉਤਰਦੇ ਹਾਂ, ਜਾਂਦੇ ਸਾਰ ਸ਼ਿਕੰਜਵੀ ਘਰ ਪੀਂਦੇ ਹਾਂ, ਤੇ ਇਹ ਵਿਚਾਰੇ ਤੇ ਕਿਤੇ ਰੁਕ ਵੀ ਨਹੀਂ ਰਹੇ। ਔਰ ਇਹ ਜਿਹੜੀ ਗੁਰੂ ਨਾਨਕ ਸਾਹਿਬ ਸੇਵਾ ਕਰਾ ਰਹੇ ਆ, ਚੱਲਦੀ ਰਹੇਗੀ ਇੱਕ ਅਗਸਤ ਤੱਕ। ਉਸ ਤੋਂ ਬਾਅਦ ਸਰਦੀਆਂ 'ਚ ਜਿਹੜੀ ਸੇਵਾ ਸਾਡੀ ਸ਼ੁਰੂ ਹੋ ਜਾਂਦੀ ਹੈ, ਜਿਹਦੇ ਵਿੱਚ ਚਾਹ ਦੀ ਸੇਵਾ ਸ਼ੁਰੂ ਹੋ ਜਾਂਦੀ ਹੈ।
ਤਪਦੀ ਗਰਮੀ ਦੇ ਵਿੱਚ ਜਿੱਥੇ ਤਾਪਮਾਨ ਪੰਤਾਲੀ ਡਿਗਰੀ ਦੇ ਪਾਰ ਹੋ ਚੁੱਕਾ ਹੈ, ਉੱਥੇ ਲੋਕ ਘਰੋਂ ਨਿਕਲਣ ਤੋਂ ਵੀ ਇਸ ਵੇਲੇ ਡਰ ਰਹੇ ਨੇ। ਲੇਕਿਨ ਅੱਜ ਅਸੀਂ ਤੁਹਾਨੂੰ ਐਸੇ ਲੋਕਾਂ ਨਾਲ ਮਿਲਾਉਣ ਜਾ ਰਹੇ ਹਾਂ ਜੋ ਇਸ ਤਪਦੀ ਗਰਮੀ ਦੇ ਵਿੱਚ ਲੋਕਾਂ ਦੀ ਸੇਵਾ ਵਾਸਤੇ ਅੱਗੇ ਆਏ ਨੇ। ਤਾਂ ਲੋਕਾਂ ਨੂੰ ਖਾਸ ਤੌਰ ਦੇ ਉੱਤੇ ਲੱਸੀ ਦਾ ਇੱਕ ਲੰਗਰ ਲਗਾਇਆ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਰੋਜ਼ ਇੱਕ ਹਜ਼ਾਰ ਪੈਕਟ ਲੱਸੀ ਜਿਹੜੀ ਹੈ ਉਹ ਇਸ ਵੇਲੇ ਲੋਕਾਂ ਨੂੰ ਵੰਡੀ ਜਾ ਰਹੀ ਹੈ। ਔਰ ਲੱਸੀ ਜਿਹੜੀ ਹੈ, ਕਾਰ ਦਾ ਜਿਹੜਾ ਬੈਕ ਗੇਟ ਹੁੰਦਾ ਜਿੱਥੇ ਅਸੀਂ ਸਮਾਨ ਰੱਖਦੇ ਹਾਂ, ਉਸ ਦੇ ਵਿੱਚ ਤਕਰੀਬਨ ਇੱਕ ਹਜ਼ਾਰ ਪੈਕਟ ਮਿੱਠੀ ਅਤੇ ਲੂਣ ਵਾਲੀ ਲੱਸੀ ਜਿਹੜੀ ਹੈ ਰੱਖੀ ਗਈ ਹੈ, ਜੋ ਕਿ ਖਾਸ ਅੱਜ ਇੱਥੇ ਡਿਲੀਵਰ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਵੀ ਰਾਹਗੀਰ ਨੇ, ਖਾਸ ਕਰਕੇ ਤੁਸੀਂ ਦੇਖੋ ਕਿ ਸਭ ਤੋਂ ਜ਼ਿਆਦਾ ਅਗਰ ਇਸ ਵੇਲੇ ਅਗਰ ਕੋਈ ਸੜਕ ਤੇ ਨਜ਼ਰ ਆਉਂਦਾ ਤਾਂ ਆਟੋ ਚਾਲਕ ਨਜ਼ਰ ਆਉਂਦੇ ਨੇ ਜਾਂ ਉਹ ਲੋਕ ਜਿਹੜੇ ਨਜ਼ਰ ਆਉਂਦੇ ਨੇ ਜਿਹੜੇ ਕਿ ਅਕਸਰ ਮਿਹਨਤ ਕਰਦੇ ਨੇ। ਤਾਂ ਉਹਨਾਂ ਮਿਹਨਤਕਸ਼ ਲੋਕਾਂ ਨੂੰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਥੇ ਲੱਸੀ ਵੰਡੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਅਸੀਂ ਅੰਮ੍ਰਿਤਸਰ ਤੋਂ, ਗੁਰੂ ਕੀ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਦਿਖਾ ਰਹੇ ਹਾਂ ਕਿ ਤੁਸੀਂ ਵੇਖੋ ਕਿ ਕਿਸ ਤਰੀਕੇ ਦੇ ਨਾਲ ਹੱਥਾਂ 'ਚ ਕਰੇਟ ਫੜ ਕੇ ਜਿਹੜਾ ਹੈ ਲੋਕਾਂ ਨੂੰ ਲੱਸੀ ਪਿਲਾਈ ਜਾ ਰਹੀ ਹੈ। ਔਰ ਇਹ ਲੱਸੀ ਇੱਕ ਦਿਨ ਵਾਸਤੇ ਨਹੀਂ ਬਲਕਿ ਹਰ ਰੋਜ਼ ਇਸ ਤਰੀਕੇ ਦਾ ਉਪਰਾਲਾ ਜਿਹੜਾ ਹੈ ਕੀਤਾ ਜਾ ਰਿਹਾ ਹੈ। ਸਾਡੇ ਨਾਲ ਸੰਗਤਾਂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਭਾਜੀ, ਕੀ ਉਪਰਾਲਾ, ਕਿਵੇਂ ਸ਼ੁਰੂਆਤ ਕੀਤੀ ਤੇ ਕੀ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਸ ਸੇਵਾ ਪਰਿਵਾਰ ਵੱਲੋਂ ਸਾਨੂੰ ਤਿੰਨ ਤੋਂ ਚਾਰ ਸਾਲ ਹੋ ਗਏ ਆ ਲੱਸੀ ਦੀ ਸੇਵਾ ਕਰਦੇ ਹੋਏ। ਸਰਦੀਆਂ ਦੇ ਵਿੱਚ ਅਸੀਂ ਹਮੇਸ਼ਾ ਚਾਹ ਦੀ ਸੇਵਾ ਕਰਦੇ ਹਾਂ ਸਟੇਸ਼ਨ ਤੇ, ਤੇ ਹੁਣ ਅਸੀਂ ਗਰਮੀ ਦੇ ਵਿੱਚ ਲੱਸੀ ਦੀ ਸੇਵਾ ਸ਼ੁਰੂ ਕੀਤੀ ਹੈ। ਔਰ ਸਭ ਤੋਂ ਵਧੀਆ ਗੱਲ ਹੈ, ਇਹਦੇ ਵਿੱਚ ਸਾਰੇ ਸਾਡੇ ਜਿਹੜੇ ਵਲੰਟੀਅਰਸ ਆ ਉਹ ਸ਼ਾਮਿਲ ਹੁੰਦੇ ਆ। ਕੋਈ ਆਪਣੀ ਖੁਸ਼ੀ ਮਨਾ ਰਿਹਾ, ਕੋਈ ਆਪਣੇ ਬੱਚੇ ਦਾ ਬਰਥਡੇ ਮਨਾ ਰਿਹਾ, ਕੋਈ ਆਪਣੇ ਬਜ਼ੁਰਗਾਂ ਦੀ ਯਾਦਗਾਰ ਮਨਾ ਰਿਹਾ ਔਰ ਇਸੇ ਕਰਕੇ ਦੋ ਕਾਰਜ ਹੋ ਰਿਹਾ। ਦੇਖੋ, ਤੁਹਾਡੇ ਸਾਹਮਣੇ ਹੀ ਹੈ, ਸਾਰਿਆਂ ਨੂੰ ਗਰਮੀ ਤੋਂ ਵੀ ਨਿਜਾਤ ਮਿਲ ਰਹੀ ਹੈ ਔਰ ਲੋਕ ਇਸੇ ਤਰੀਕੇ ਨਾਲ ਆਪਣੀ ਸੇਵਾ ਵੀ ਪਾ ਰਹੇ ਆ। ਔਰ ਆਪਾਂ ਇਹ ਜਿੰਨੀ ਦੇਰ ਤੱਕ ਗਰਮੀ ਹੈ, ਆਪਾਂ ਇਸ ਚੀਜ਼ ਨੂੰ ਹਾਲੀ ਪੂਰਾ ਕੰਟੀਨਿਊਸ ਚਲਾਉਣ ਦੇਵਾਂਗੇ, ਘੱਟੋ ਘੱਟ ਅਗਸਤ ਤੱਕ ਸਾਡੀ ਜਿਹੜੀ ਇਹ ਸੇਵਾ ਰੋਜ਼ ਚੱਲਦੀ ਰਹੇਗੀ।
ਤਾਂ ਕਿੰਨੇ ਪੈਕਟ ਰੋਜ਼ ਵੰਡੇ ਜਾਂਦੇ ਜੀ?
ਦੇਖੋ, ਰੋਜ਼ ਦੇ ਜਿਹੜੇ ਸਾਡੇ ਆ ਹਜ਼ਾਰ ਤੋਂ ਬਾਰਾਂ ਸੌ ਪੈਕਟ ਜਿਹੜਾ ਹੈਗਾ ਉਹ ਰੋਜ਼ ਹੈ। ਜੇ ਕੋਈ ਸੇਵਾ ਵੱਧ ਜਾਵੇ ਤੇ ਫਿਰ ਆਪਾਂ ਉਸ ਅਕੋਰਡਿੰਗ ਉਸ ਨੂੰ ਵਧਾ ਜਾਂ ਘਟਾ ਲਈਦਾ, ਪਰ ਜਿਹੜੇ ਸਾਡੇ ਮਿਨੀਮਮ ਪੈਕਟ ਹੈ ਉਹ ਹਜ਼ਾਰ ਤੋਂ ਬਾਰਾਂ ਸੌ ਸਾਡੇ ਰੋਜ਼ ਦੇ ਹੈ। ਉਹਦੇ ਵਿੱਚ ਮਿੱਠੀ ਤੇ ਨਮਕੀਨ ਦੋਵੇਂ ਤਰ੍ਹਾਂ ਦੀ ਲੱਸੀ ਹੈ।
ਅੱਛਾ, ਤੇ ਕ- ਕਾਰਨ ਕਿਵੇਂ ਮਨ ਚ ਆਇਆ ਕਿ ਇਹ ਕਰਨਾ ਚਾਹੀਦਾ?
ਬਸ ਜਦੋਂ ਇੱਕ ਦਿਨ ਬੈਠੇ ਸੀ ਆਪਾਂ, ਔਰ ਹਰ ਵਾਰੀ ਆਪਾਂ ਇਹੀ ਸੋਚਦੇ ਆ ਕਿ ਕੁਛ ਨਾ ਕੁਛ ਉਪਰਾਲਾ ਸਾਨੂੰ ਕਰਨਾ ਚਾਹੀਦਾ, ਕਿਉਂਕਿ ਜਿੱਦਾਂ ਹੀ ਹੁਣ ਗਰਮੀ ਵੱਧੀ ਹੈ ਦੋ ਤਿੰਨ ਦਿਨ ਤੋਂ, ਔਰ ਅਸੀਂ ਟੀਮ ਨਾਲ ਬੈਠ ਕੇ ਔਰ ਜਿਹੜੇ ਸਾਡੇ ਵਲੰਟੀਅਰਸ ਨੇ ਉਹਨਾਂ ਨਾਲ ਬੈਠ ਕੇ ਅਸੀਂ ਡਿਸਕਸ ਕੀਤਾ, ਤਾਂ ਉਹਨਾਂ ਨੇ ਸ- ਹਰ ਬੰਦਾ ਇੱਕ ਚਾਹੁੰਦਾ ਕਿ ਮੈਂ ਆਪਣਾ ਜਿਹੜਾ ਕੋਈ ਖੁਸ਼ੀ ਜਾਂ ਤਿਉਹਾਰ ਹੈ, ਮੈਂ ਇਸ ਤਰੀਕੇ ਨਾਲ ਮਨਾਵਾਂ। ਔਰ ਅੱਜ ਸਾਨੂੰ ਸਾਰਿਆਂ ਦੇ ਫੋਨ ਆ ਰਹੇ ਆ ਕਿ ਅੱਜ ਮੇਰੇ ਬੇਟੇ ਦਾ ਬਰਥਡੇ ਹੈ ਜਾਂ ਅੱਜ ਕੋਈ ਖੁਸ਼ੀ ਹੈ ਤੇ ਆਪਾਂ ਇਸ ਤਰੀਕੇ ਨਾਲ ਮਨਾਉਣਾ ਚਾਹੁੰਦੇ ਹਾਂ, ਔਰ ਲੋਕ ਸਾਡੇ ਨਾਲ ਖੁਦ ਆ ਕੇ ਹੱਥੀਂ ਸੇਵਾ ਕਰਦੇ ਆ, ਔਰ ਬਸ ਇਸੇ ਤਰੀਕੇ ਨਾਲ ਚੱਲ ਰਹੀ ਹੈ, ਜਿਹਦੇ ਵਿੱਚ ਲੋਕ ਵੀ ਖੁਸ਼ ਨੇ ਤੇ ਸਾਨੂੰ ਵੀ ਸੰਤੁਸ਼ਟੀ ਮਿਲਦੀ ਹੈ।
ਬਿਲਕੁਲ, ਅ, ਤਾਂ ਰੋਜ਼ ਉਪਰਾਲਾ, ਪਰ ਗਰਮੀ ਬੜੀ ਹੈ, ਲੋਕ ਤੇ ਘਰਾਂ ਚੋਂ ਬਾਹਰ ਨਹੀਂ ਨਿਕਲਦੇ।
ਬਸ ਠੀਕ ਹੈ ਜੀ, ਦੇਖੋ ਅਸੀਂ ਤੇ ਬਣੇ ਹੀ ਸੇਵਾ ਵਾਸਤੇ ਆ ਔਰ ਹਰ ਤਰ੍ਹਾਂ ਦੀ ਸੇਵਾ ਅਸੀਂ ਆਲਰੇਡੀ ਕਰਦੇ ਪਏ ਆ, ਠੀਕ ਹੈ। ਸਾਨੂੰ ਤੇ ਕੋਈ ਦੇਖੋ ਗਰਮੀ ਤੇ ਸਰਦੀ ਦਾ ਹੈਗਾ ਨਹੀਂ, ਔਰ ਜਦੋਂ ਜਿੱਥੇ ਸੇਵਾ ਦੀ ਗੱਲ ਆ ਜਾਏ ਉੱਥੇ ਫਿਰ ਇਹ ਚੀਜ਼ਾਂ ਨੂੰ ਅਸੀਂ ਪਿੱਛੇ ਰੱਖ ਕੇ ਤੇ ਸਾਨੂੰ ਇਸ ਚੀਜ਼ ਦਾ ਬਹੁਤ ਆਨੰਦ ਆਉਂਦਾ।
ਹੂੰ ਹੂੰ
ਔਰ ਜਿਹੜੇ ਲੋਕ ਨੇ ਉਹ ਵੀ ਦੇਖੋ ਤੁਹਾਡੇ ਸਾਹਮਣੇ, ਜਦੋਂ ਇਹਨਾਂ ਦੀ ਖੁਸ਼ੀਆਂ ਦੇਖੀ ਦੀ ਹੈ ਤੇ ਅਸੀਂ ਵੀ ਆਪ ਖੁਸ਼ ਹੋ ਜਾਂਦੇ ਹਾਂ।
ਤਾਂ ਬਿਲਕੁਲ ਖੁਸ਼ ਹੋ ਜਾਂਦੇ ਹੋ?
ਬਿਲਕੁਲ ਜੀ।
ਬਹੁਤ ਖੁਸ਼। ਗਰਮੀ ਤਾਂ ਨਹੀਂ ਲੱਗਦੀ ਵੀ?
ਨਹੀਂ, ਬਿਲਕੁਲ ਨਹੀਂ, ਤੁਹਾਡੇ ਸਾਹਮਣੇ ਹੀ ਹੈ।
ਬਿਲਕੁਲ ਤਿਆਰ ਬਰ ਤਿਆਰ ਹੋ,
ਤਿਆਰ ਬਰ ਤਿਆਰ ਹੈ ਜੀ, ਸਾਨੂੰ ਭਾਵੇਂ ਹੋਰ ਚਾਰ ਘੰਟੇ ਸੇਵਾ ਕਰਾ ਲਓ।
ਸੇਵਾ ਕਰਨ ਵਾਸਤੇ ਤਿਆਰ ਹੋ।
ਬਿਲਕੁਲ।
ਤਾਂ ਬਿਲਕੁਲ ਤੁਸੀਂ ਵੇਖੋਗੇ ਕਿਵੇਂ ਲੋਕਾਂ ਨੂੰ ਇੱਥੇ ਲੱਸੀ ਵਰਤਾਉਣ ਦਾ ਕੰਮ ਕੀਤਾ ਜਾ ਰਿਹਾ ਹੈ। ਵਲੰਟੀਅਰ ਰੱਖੇ ਨੇ, ਤਾਂ ਜਿਹੜੇ ਲੋਕ ਆਉਂਦੇ ਨੇ ਤਾਂ ਇੱਥੇ ਲੋਕ ਪੀ ਰਹੇ ਨੇ। ਗੱਲਬਾਤ ਕਰਾਂਗੇ। ਭਾਜੀ, ਕੀ ਕਹਿਣਾ ਚਾਹੋਗੇ ਅੱਜ ਲੱਸੀ ਪੀ, ਕੀ ਕਹਿਣਾ ਚਾਹੋਗੇ?
ਭਾਜੀ, ਇਹ ਬੜੀ ਰਾਹਤ ਦਾ ਕੰਮ ਹੈ ਜੀ ਗਰਮੀ 'ਚ।
ਹੂੰ ਹੂੰ
ਬ- ਗਰਮੀ ਬਹੁਤ, ਟੈਂਪਰੇਚਰ ਬਹੁਤ ਜ਼ਿਆਦਾ ਵਾ। ਠੀਕ ਹੈ ਜੀ, ਬਹੁਤ ਵਧੀਆ ਜੀ। Thank you sir.
Thank you ਜੀ। ਤਾਂ ਤੁਸੀਂ ਵੇਖੋ ਕਿ ਇਸ ਵੇਲੇ ਅ, ਜਿਹੜੇ ਲੋਕ ਅ, ਲੋਕਾਂ ਨੂੰ ਲੱਸੀ ਕਿਵੇਂ ਰੋਜ਼ ਇੱਕ ਹਜ਼ਾਰ ਪੈਕਟ ਕਹਿਣ ਦੀ ਗੱਲ ਹੈ। ਤੁਸੀਂ ਦੇਖੋ ਕਿ ਕਿਵੇਂ ਤਰੀਕੇ ਨਾਲ ਕਰੇਟ ਤਿਆਰ ਪਏ ਨੇ। ਕਰੇਟ ਵੀ ਤੁਹਾਨੂੰ ਦਿਖਾ ਰਹੇ ਹਾਂ, ਸੇਵਾ ਵੀ ਤੁਹਾਨੂੰ ਵਿਖਾ ਰਹੇ ਹਾਂ। ਤਾਂ ਤੁਸੀਂ ਦੇਖੋ ਕਿ ਕਰੇਟ ਬਰ ਕਰੇਟ ਇਸ ਗੱਡੀ ਦੀ ਡਿੱਕੀ ਦੇ ਵਿੱਚ ਰੱਖੇ ਨੇ, ਤੇ ਇੱਥੇ ਬਕਾਇਦਾ ਤੌਰ ਦੇ ਉੱਤੇ ਸਪਲਾਈ ਲਿੱਤੀ ਜਾਂਦੀ ਹੈ। ਔਰ ਤੁਸੀਂ ਦੇਖੋ ਦੂਰ ਦੂਰ ਜਾ ਕੇ ਇਹ ਇਹਨਾਂ ਕਰੇਟ ਦੇ ਵਿੱਚੋਂ ਲੈ ਕੇ, ਤੁਸੀਂ ਦੇਖੋ ਵੀਰ ਵੱਲੋਂ ਕਰੇਟ ਚੁੱਕਿਆ ਜਾ ਰਿਹਾ ਤੇ ਦੂਰ ਦੂਰ ਚੌਂਕ 'ਚ ਜਾ ਕੇ ਜਿਹੜਾ ਹੈ, ਤਾਂ ਤੁਸੀਂ ਦੇਖਾ ਤਾਂ ਤੁਸੀਂ ਦੇਖੋ ਕਿ ਕਿਵੇਂ ਲੋਕ ਕਰ ਰਹੇ। ਭਾਜੀ, ਕੀ ਕਹਿਣਾ ਚਾਹੋਗੇ ਲੱਸੀ ਦੇ ਸੇਵਾ ਨੂੰ?
ਬਹੁਤ ਬਹੁਤ ਮਿਹਰਬਾਨੀ, ਤੁਸੀਂ ਜਿਹੜੇ ਇੰਨੀ ਗਰਮੀ ਦੇ ਵਿੱਚ ਸੇਵਾ ਕਰ ਰਹੇ ਜੇ।
ਹੂੰ
ਮਹਾਰਾਜ ਤੁਹਾਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀਆਂ ਦੇਵੇ, ਚੜ੍ਹਦੀ ਕਲਾ ਰੱਖੇ ਜੀ।
ਬਿਲਕੁਲ, ਤੁਸੀਂ ਵੇਖੋ ਕਿ ਬਿਲਕੁਲ ਜਿਹੜਾ ਹੈ ਲੋਕ ਖੁਸ਼ੀਆਂ ਮਨਾ ਰਹੇ ਨੇ। ਤਾਂ ਲੋਕ ਤੁਸੀਂ ਦੇਖੋ ਗਰਮੀ ਬਹੁਤ ਹੈ, ਤਾਂ ਲੋਕਾਂ ਨੂੰ ਜਿਹੜਾ ਹੈ ਰਾਹਤ ਵਾਲੀ ਚੀਜ਼ ਹੈ, ਕਿਉਂਕਿ ਲੱਸੀ ਅਕਸਰ ਗਰਮੀ ਨੂੰ ਚੁੱਕਦੀ ਹੈ। ਤਾਂ ਇਸ ਗਰਮੀ ਨੂੰ ਅ, ਗਰਮੀ ਤੁਸੀਂ ਦੇਖੋ ਟੈਂਪਰੇਚਰ ਇਸ ਵੇਲੇ ਪੰਤਾਲੀ ਡਿਗਰੀ ਟੈਂਪਰੇਚਰ, ਰਾਤ ਦੁਪਹਿਰ ਦਾ ਸਮਾਂ ਹੈ, ਸ਼ਿਖਰ ਦੁਪਹਿਰ ਹੈ ਜਿਸ ਨੂੰ ਅਸੀਂ ਕਹਿੰਦੇ ਆ। ਉਹ ਸ਼ਿਖਰ ਦੁਪਹਿਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਇੱਥੇ ਕੰਮ ਕੀਤਾ ਜਾ ਰਿਹਾ। ਦੋ ਹੋਣ ਤਿੰਨ ਹੁਣ ਲੱਸੀਆਂ ਜਿਹੜੀਆਂ ਇੱਥੇ ਵੰਡੀਆਂ ਜਾ ਰਹੀਆਂ, ਔਰ ਇਹ ਇੱਕ ਨੇਕ ਉਪਰਾਲਾ ਇਸ ਸੰਸਥਾ ਵੱਲੋਂ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਇੱਕ ਦੋ ਪੈਕਟ ਜਿਹੜੀ ਹੈ ਜਿਹੜਾ ਹੈ ਉਹ ਤੁਹਾਨੂੰ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹਦਾ ਖਰਚ ਵੀ ਸੰਸਥਾ ਵੱਲੋਂ ਚੁੱਕਿਆ ਜਾ ਰਿਹਾ ਹੈ ਔਰ ਸ਼ਹਿਰ ਦੇ ਲੋਕ ਜਿਹੜੇ ਨੇ ਉਹ ਇਸ ਖਰਚ ਨੂੰ ਚੁੱਕ ਰਹੇ ਨੇ।
ਤਾਂ ਬਿਲਕੁਲ ਰਾਹਤ ਦੀ ਇੱਕ ਅਲੱਗ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਜੀ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਲੱਸੀ ਦੀ ਖਾਸ ਸੇਵਾ ਇੱਥੇ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਤੋਂ ਲਗਾਤਾਰ ਸਾਂਝੀ ਕਰ ਰਹੇ ਹਾਂ। ਗੁਰੂ ਦੀ ਨਗਰੀ, ਐਵੇਂ ਨਹੀਂ ਕਿਹਾ ਜਾਂਦਾ ਕਿ ਗੁਰੂ ਕੀ ਨਗਰੀ, ਤਾਂ ਗੁਰੂ ਦੀ ਨਗਰੀ ਤੇ ਗੁਰੂ ਦੀ ਨਗਰੀ ਦੇ ਜਿਹੜੇ ਲਾਲ ਨੇ ਉਹ ਵੀ ਇਸ ਤਰ੍ਹਾਂ ਦੇ ਨੇ ਕਿ ਕਿਵੇਂ ਤੁਸੀਂ ਦੇਖੋ ਆਪਣੀ ਸੇਵਾ ਭਾਵ ਜਿਹੜਾ ਹੈ ਉਹ ਦਰਸਾਉਂਦੇ ਨੇ। ਤਾਂ ਉਸ ਦੀ ਤਸਵੀਰ ਤੁਸੀਂ ਦੇਖੋ ਕਿ ਖੁੱਲੇ ਹੱਥਾਂ ਦੇ ਨਾਲ ਹਰ ਰੋਜ਼, ਔਰ ਇਹ ਨਹੀਂ ਕਿ ਇੱਕ ਦਿਨ ਵਾਸਤੇ ਹੈ। ਉਹਨਾਂ ਨੇ ਕਿਹਾ ਕਿ ਜਿੰਨੀ ਦੇਰ ਤੱਕ ਨਾ ਤਪਦੀ ਗਰਮੀ ਪਏਗੀ, ਸਾਡੇ ਬੁਲੰਦ ਹੌਸਲਿਆਂ ਦੀ ਤਸਵੀਰ ਇਸੇ ਤਰੀਕੇ ਨਾਲ ਚੱਲਦੀ ਰਹੇਗੀ। ਇੱਕ ਹਜ਼ਾਰ ਪੈਕੇਟ ਲੱਸੀ ਦੀ ਸੇਵਾ ਜਿਹੜੀ ਹੈ ਹਰ ਰੋਜ਼ ਕੀਤੀ ਜਾ ਰਹੀ ਹੈ ਔਰ ਜਿਹੜਾ ਹੈ ਇਹ ਸੰਸਥਾ ਵੱਲੋਂ ਨੇਕ ਉਪਰਾਲਾ ਜਿਹੜਾ ਇੱਥੇ ਕੀਤਾ ਗਿਆ ਹੈ। ਤੁਸੀਂ ਦੇਖੋ ਕਿ ਲੋਕਾਂ ਨੂੰ ਪੈਕੇਟ ਦੇ ਵਿੱਚ ਲੱਸੀ ਦਿੱਤੀ ਜਾ ਰਹੀ ਹੈ। ਲੋਕ ਵਲੰਟੀਅਰ ਆਪਣੇ ਆਪ ਹੀ ਆਪ ਮੁਹਾਰੇ ਆ ਕੇ ਜਿਹੜਾ ਹੈ ਇੱਥੇ ਲੱਸੀ ਦੀ ਸੇਵਾ ਕਰ ਰਹੇ ਨੇ। ਪੰਤਾਲੀ ਡਿਗਰੀ ਟੈਂਪਰੇਚਰ ਹੈ ਇਸ ਵੇਲੇ ਕਿ ਲੋਕਾਂ ਨੂੰ ਆਣਾ ਜਾਣਾ ਮੁਸ਼ਕਲ ਹੋਇਆ ਹੈ। ਉਸ ਮੁਸ਼ਕਿਲ ਦੇ ਰਾਹ ਦੇ ਵਿੱਚ ਇਹ ਇੱਕ ਨੇਕ ਉਪਰਾਲਾ ਜਿਹੜਾ ਹੈ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਰਹੇ ਹੋ ਇਸ ਵੇਲੇ।
ਆਪ ਚਾਸ਼ਨੀ ਖੰਡ ਨਾਲ ਬਣਾ ਕੇ ਉਹਦੇ ਚ ਪਿਆਰ ਪਾ ਕੇ ਲੋਕਾਂ ਨੂੰ ਵਰਤਾ ਰਹੇ।
ਤਾਂ ਸੰਸਥਾ ਦੇ ਲੋਕ ਤੁਸੀਂ ਦੇਖੋ ਕਿ ਖਾਸ ਕਰਕੇ ਇਸ ਵੇਲੇ ਉਹੀ ਲੋਕ ਜਿੱਥੇ ਕਿ ਡਾਕਟਰ ਇਸ ਵੇਲੇ ਸਲਾਹ ਦੇ ਰਹੇ ਆ ਕਿ ਬਾਰਾਂ ਤੋਂ ਚਾਰ ਨਾ ਜਾਇਆ ਜਾਵੇ, ਪਰ ਉਸ ਦੇ ਵਿੱਚ ਉਸ ਸਮੇਂ ਦੇ ਵਿੱਚ ਇਹ ਜਿਹੜੇ ਲੋਕ ਨੇ ਆਪਣੇ ਆਪ ਘਰੋਂ ਨਿਕਲਦੇ ਨੇ। ਭਾਜੀ, ਕੀ ਕਹਿਣਾ ਚਾਹੋਗੇ ਅੱਜ ਇਸ ਦਿਨ ਤੋਂ ਕਿਵੇਂ ਹੁਣ ਸ਼ੁਰੂਆਤ ਚੱਲਦੀ ਰਹੇਗੀ ਤੇ ਕੀ ਕਰੋਗੇ ਹੁਣ?
ਖੰਨਾ ਜੀ, ਤੁਹਾਡਾ thank you so ਮੱਚ ਔਰ ਬੜਾ ਵਧੀਆ ਲੱਗਾ ਕਿ ਅੱਜ ਤੁਸੀਂ ਵੀ ਸਾਨੂੰ ਕਵਰ ਕੀਤਾ, ਕਿਉਂਕਿ ਕੱਲ ਅਸੀਂ ਕੱਲ ਜਦੋਂ ਸੇਵਾ ਕਰਕੇ ਗਏ ਨਾ, ਕਿਸੇ ਨੇ ਕਿਹਾ ਯਾਰ ਰਿਕਸ਼ੇ ਵਾਲੇ ਤੇ ਆਟੋ ਵਾਲੇ ਨਾ ਲੋਕਾਂ ਦੀ ਇਹਨਾਂ ਨੂੰ ਇਹ ਬਹੁਤ ਕੁਝ ਖਾ ਜਾਂਦੇ ਆ, ਅਸਲੀ ਲੋੜਵੰਦਾਂ ਤੱਕ ਲੱਸੀ ਨਹੀਂ ਪਹੁੰਚ ਰਹੀ। ਯਾਰ ਇਸ ਤੋਂ ਸੜਕ ਤੋਂ ਵੱਧ ਜਿਹੜੇ ਰਿਕਸ਼ੇ ਚਲਾ ਰਹੇ ਨੇ, ਇਹਨਾਂ ਤੋਂ ਵੱਧ ਲੋੜਵੰਦ ਕੌਣ ਹੋਊਗਾ? ਔਰ ਗਰਮੀ ਤੇ ਸਾਰਿਆਂ ਨੂੰ ਲੱਗਦੀ ਹੈ। ਅਸੀਂ ਘਰੋਂ ਗੱਡੀ ਤੇ ਉਤਰਦੇ ਹਾਂ, ਜਾਂਦੇ ਸਾਰ ਸ਼ਿਕੰਜਵੀ ਘਰ ਪੀਂਦੇ ਹਾਂ, ਤੇ ਇਹ ਵਿਚਾਰੇ ਤੇ ਕਿਤੇ ਰੁਕ ਵੀ ਨਹੀਂ ਰਹੇ ਗਿਆ। ਔਰ ਇਹ ਜਿਹੜੀ ਗੁਰੂ ਨਾਨਕ ਸਾਹਿਬ ਸੇਵਾ ਕਰਾ ਰਹੇ ਆ ਚੱਲਦੀ ਰਹੇਗੀ ਇੱਕ ਅਗਸਤ ਤੱਕ। ਉਸ ਤੋਂ ਬਾਅਦ ਸਰਦੀਆਂ 'ਚ ਜਿਹੜੀ ਸੇਵਾ ਸਾਡੀ ਸ਼ੁਰੂ ਹੋ ਜਾਂਦੀ ਹੈ, ਜਿਹਦੇ ਵਿੱਚ ਚਾਹ ਦੀ ਸੇਵਾ ਸ਼ੁਰੂ ਹੋ ਜਾਂਦੀ ਹੈ। ਔਰ ਅਸੀਂ thanks ਕਰਦੇ ਹਾਂ ਤੁਹਾਡੇ ਮਾਧਿਅਮ ਦਾ ਕਿ ਲੋਕੀ ਆਪਣਾ ਜਨਮ ਦਿਨ, ਤੁਹਾਨੂੰ ਦੱਸਿਆ ਅਗਲੇ ਪੰਦਰਾਂ ਦਿਨਾਂ ਦੀ ਸੇਵਾ ਬੁੱਕ ਹੈ।
ਬੁੱਕ ਹੈ।
ਮੇਰਾ ਕੰਮ ਹੈ ਆਪਣੀ ਟੀਮ ਦੇ ਨਾਲ ਆ ਕੇ ਭੁਗਤਾਨਾ। ਹਰਸਿਮਰਨ ਸਿੰਘ ਕੁਝ ਨਹੀਂ ਕਰ ਰਿਹਾ। ਕਿਸੇ ਦਾ ਜਨਮ ਦਿਨ ਹੈ, ਉਹਨੇ ਪੱਚੀ ਸੌ ਰੁਪਏ ਭੇਜਿਆ, ਮੇਰੀ ਲੱਸੀ ਵਰਤਾ ਦਿਓ।
ਅੱਛਾ, ਦੋ ਕੰਮ। ਹੂੰ
ਕਿਸੇ ਦੇ ਘਰ ਕੁਝ ਚੀਜ਼ ਹੈਗੀ, ਉਹ ਕਹਿੰਦੇ ਕਿਸੇ ਦੀ ਵੈਸੇ ਹੀ, ਤੁਹਾਨੂੰ ਪਤਾ ਇੱਕ ਬੜੀ ਵਧੀਆ ਗੱਲ ਹੈ, ਲੋਕੀ ਸ਼ਨੀਵਾਰ ਨਾ ਉਹ ਕੁਝ ਚਿੱਟਾ ਮਿੱਠਾ ਦਾਨ ਕਰਨਾ ਚਾਹੁੰਦੇ ਆ, ਤੇ ਉਹ ਆਪਾਂ ਉਹਨਾਂ ਨੂੰ ਕਹਿੰਦੇ ਤੁਸੀਂ ਲੱਸੀ ਭੇਜੀ ਜਾਓ, ਅਸੀਂ ਵਰਤਾਈ ਜਾਂਦੇ ਆ।
ਅੱਛਾ, ਲੋਕੀ
ਲੋਕਾਂ ਦੇ ਵਹਿਮ ਭਰਮ ਅਸੀਂ ਅਸੀਂ ਲੋਕਾਂ 'ਚ ਵਰਤਾ ਕੇ ਪੂਰੇ ਕਰ ਦਿੰਦੇ ਆ।
ਬਸ ਲੋਕਾਂ ਦੀ ਸੇਵਾ ਲੋਕ ਦੇਈ ਜਾਂਦੇ, ਸੇਵਾ
ਲੋਕਾਂ ਦੇ ਤੁਹਾਨੂੰ ਦੱਸਿਆ ਅਗਲੇ ਦਸ ਦਿਨਾਂ ਵਾਲੀ ਬੁੱਕ ਹੈ।
ਬੁੱਕ ਹੈ।
ਔਰ ਮੈਨੂੰ ਲੋਕੀ ਕਹਿੰਦੇ ਕੱਲ ਕਰਨੀ, ਮੈਂ ਕਹਿੰਦਾ ਹੁਣ ਗਿਆਰ੍ਹਵੇਂ ਦਿਨ ਤੁਹਾਡੀ ਵਾਰੀ ਆਣੀ ਹੈ।
ਤਾਂ ਬਿਲਕੁਲ ਜ਼ਰੂਰ ਤੁਸੀਂ ਸੇਵਾ ਕਰੋ। ਤਾਂ ਅਸੀਂ ਫਿਲਹਾਲ ਤਸਵੀਰ ਸਾਂਝੀ ਕੀਤੀ ਹੈ ਕਿ ਕਿਸ ਤਰੀਕੇ ਦੇ ਨਾਲ ਇੱਥੇ ਇੱਕ ਲੱਸੀ ਦੀ ਖਾਸ ਸੇਵਾ ਕੀਤੀ ਜਾਂਦੀ ਹੈ ਔਰ ਗਰਮੀ ਦੇ ਵਿੱਚ ਹਰ ਰੋਜ਼ ਇੱਕ ਹਜ਼ਾਰ ਪੈਕੇਟ ਜਿਹੜੇ ਲੱਸੀ ਦੇ ਵਰਤਾਏ ਜਾਂਦੇ ਨੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.